ਉਹ ਬੈਠੇ ਬੈਠੇ ਜਦੋਂ ਅਸੀਂ ਗਾਣਾ ਕੀਤਾ, ਮੈਂ ਮਤਲਬ ਉਹਨੂੰ ਗਾਣਾ ਕਰਦੇ ਨੂੰ ਕਿਹਾ ਇਹ ਚੀਜ਼, ਮੈਂ ਯਾਰ ਇਹ, ਮੈਂ sarpanch ਵਾਲੀ ਗੱਲ ਤੇ ਕੋਈ ਵਿਵਾਦ ਤਾਂ ਨਹੀਂ ਹੋ ਜੂ? ਕਹਿੰਦੇ ਐਡਾ ਮਸਲਾ ਨਹੀਂ ਹੁੰਦਾ। ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਵੀ ਇਹ ਗਾਣਾ ਮੈਂ ਲਾਈਵ ਕਿਤੇ ਵੀ ਨਹੀਂ ਗਾਊਂਗਾ। ਕੱਲ ਨੂੰ ਬੀਪ ਲੱਗ ਜਾਣੀ ਨਾ।
ਹਾਂ, ਸਵੇਰੇ ਮਾਰਨਿੰਗ ਲੱਗ ਜੂ ਸਾਜਰੇ।
ਸਵੇਰੇ।
ਹਾਲ ਹੀ ਦੇ ਵਿੱਚ ਸਰਪੰਚਾਂ ਦੇ ਨਾਲ ਹੋਏ ਵਿਵਾਦ ਤੋਂ ਬਾਅਦ ਗੁਲਾਬ ਸਿੱਧੂ ਦੇ ਵੱਲੋਂ ਮੀਡੀਆ ਸਾਹਮਣੇ ਆ ਕੇ ਸਰਪੰਚਾਂ ਤੋਂ ਮੁਆਫੀ ਮੰਗੀ ਗਈ। ਤੇ ਦੱਸ ਦਈਏ ਕਿ ਗਾਣੇ 'ਚੋਂ ਸਰਪੰਚਾਂ ਦੇ ਖਿਲਾਫ ਵਿਵਾਦਤ ਬੋਲ ਵੀ ਕੱਟਣ ਦਾ ਉਹਨਾਂ ਭਰੋਸਾ ਦਿੱਤਾ ਹੈ। ਦੱਸ ਦਈਏ ਕਿ ਆਪਣੇ ਗੀਤ ਦੇ ਵਿੱਚ ਸਰਪੰਚਾਂ ਨੂੰ ਲੈ ਕੇ ਜੋ ਇੱਕ ਵਿਵਾਦਤ ਬੋਲ ਸੀ, ਉਹ ਗੁਲਾਬ ਸਿੱਧੂ ਦੇ ਗੀਤ ਦੇ ਵਿੱਚ ਜੋ ਨਜ਼ਰ ਆ ਰਹੇ ਸਨ, ਤਾਂ ਇਸੇ ਗੀਤ ਨੂੰ ਲੈ ਕੇ ਵਿਵਾਦ ਹੋਇਆ ਸੀ, ਜਿਸ ਤੋਂ ਬਾਅਦ ਹੁਣ ਗੁਲਾਬ ਸਿੱਧੂ ਜਿਹੜੇ ਨੇ ਉਹ ਮੀਡੀਆ ਦੇ ਸਾਹਮਣੇ ਆਏ ਨੇ ਤੇ ਇਸੇ ਦਰਮਿਆਨ ਬਕਾਇਦਾ ਉਹਨਾਂ ਸਰਪੰਚਾਂ ਤੋਂ ਮੁਆਫੀ ਵੀ ਮੰਗੀ ਹੈ ਤੇ ਗਾਣੇ ਦੇ ਵਿੱਚੋਂ ਵਿਵਾਦਤ ਬੋਲ ਕੱਟਣ ਦਾ ਵੀ ਭਰੋਸਾ ਦਿੱਤਾ ਹੈ। ਤੇ ਉੱਥੇ ਹੀ ਦੱਸ ਦਈਏ ਕਿ ਸਰਪੰਚਾਂ ਨੂੰ ਵਿੱਚ ਬਿਠਾ ਕੇ ਉਹਨਾਂ ਦੇ ਵੱਲੋਂ ਸਾਰਿਆਂ ਦੇ ਕੋਲੋਂ ਹੱਥ ਜੋੜ ਕੇ ਮੁਆਫੀ ਮੰਗੀ ਗਈ ਹੈ।
ਮੈਂ ਕੰਪਨੀ ਨੂੰ ਗਾਣਾ ਵੇਚਤਾ ਸੀਗਾ ਜੀ, ਸਹੀ ਦੱਸਾਂ ਤੁਹਾਨੂੰ, ਮੈਂ ਉਹਨਾਂ ਤੋਂ ਪੈਸੇ ਲੈ ਲਏ, ਪੈਸੇ ਲੈ ਕੇ ਉਹ ਗਾਣਾ ਕੰਪਨੀ ਦਾ ਹੋ ਗਿਆ। ਮੈਂ ਉਹਨਾਂ ਨੂੰ NOC ਦੇਈ ਬੈਠਾ ਗਾਣੇ ਦੀ। ਉਹ ਹੁਣ ਕੀ ਹੈ ਜੀ, ਕੰਪਨੀ ਵਾਲੇ ਨੂੰ ਅਸੀਂ ਕਿਹਾ ਸੀ ਜਿੱਦੇ ਆਪਣਾ ਵਿਵਾਦ ਮਾੜਾ ਮਾੜਾ ਹੋਣ ਲੱਗਿਆ, ਜਿੱਦੇ ਮੈਂ ਮਾਫੀ ਦੀ ਵੀਡੀਓ ਪਾਈ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਮੈਂ ਤੁਹਾਨੂੰ ਗਾਣੇ ਦੇ ਬਦਲੇ ਗਾਣਾ ਦੇ ਦਿੰਦਾ, ਤੁਸੀਂ ਗਾਣਾ ਵੀ ਲਾਸਟ ਵਾਲਾ ਅੰਤਰਾ ਹੀ ਕੱਟ ਦਿਓ ਵੀ ਲਾਸਟ ਵਾਲਾ ਜਿਹੜਾ ਇੱਕ ਟੱਪਾ ਆਉਂਦਾ ਉਹ ਪੂਰਾ ਟੱਪਾ ਕੱਟ ਦਿਓ।
ਜੀ।
ਪਰ ਉਹ ਬਾਈ ਤੁਹਾਨੂੰ ਪਤਾ ਹੁਣ ਕੰਪਨੀ ਵਾਲਿਆਂ ਦਾ ਅਲੱਗ ਸਿਸਟਮ ਹੁੰਦਾ, ਉਹ ਕਹਿੰਦੇ ਸਾਡੇ ਕੋਲ NOC ਆ, ਅਸੀਂ ਤੁਹਾਡੇ ਤੇ ਕੇਸ ਕਰ ਦਾਂਗੇ।
ਠੀਕ ਹੈ।
ਮਤਲਬ ਉਹ ਫਿਰ ਮੈਨੂੰ ਬਾਈ ਦੂਜੇ ਪਾਸੇ ਘੜੀਸੀ ਗੱਲ। ਉਹ ਬੈਠੇ ਬੈਠੇ ਜਦੋਂ ਅਸੀਂ ਗਾਣਾ ਕੀਤਾ, ਮੈਂ ਮਤਲਬ ਉਹਨੂੰ ਗਾਣਾ ਕਰਦੇ ਨੂੰ ਕਿਹਾ ਇਹ ਚੀਜ਼, ਮੈਂ ਯਾਰ ਇਹ, ਮੈਂ sarpanch ਵਾਲੀ ਗੱਲ ਤੇ ਕੋਈ ਵਿਵਾਦ ਤਾਂ ਨਹੀਂ ਹੋ ਜੂ। ਤੇ ਮੈਂ ਇਹ ਚੀਜ਼ ਤੋਂ ਜਾਣੀ ਕਿ ਜੀ ਮੈਂ ਬਹੁਤ ਟਲਦਾ, ਕਿਉਂਕਿ ਮੈਂ ਵਿਆਹ ਵੂ ਕੀਤੇ ਨਾ, ਮੇਰੀ ਥੋੜ੍ਹੀ ਜਿਹੀ ਛਵੀ, ਚਲੋ ਲੋਕ ਮੈਨੂੰ ਪਿਆਰ ਕਰਦੇ ਆ, ਮੈਂ ਉਹ ਚੀਜ਼ ਕਰਕੇ ਜੀ ਜੀ ਜੀ
ਬਾਈ ਉਹਦੇ ਨਾਲ ਇੱਕ ਮਿੰਟ ਗੱਲ ਚੱਲ, ਉਹਦੇ ਨਾਲ ਹੀ ਤੇਰੇ ਨਾਲ ਜੁੜੇ ਹੋਏ ਆ। ਹਾਂ ਬਾਈ,
ਬਿਲਕੁਲ ਬਿਲਕੁਲ।
ਮੈਂ ਉਸੇ ਚੀਜ਼ ਕਰਕੇ ਜੀ ਮੈਂ ਇਹ ਚੀਜ਼ਾਂ ਤੋਂ ਬਹੁਤ ਚੱਲਦਾ ਵੀ ਕਿਸੇ ਚੀਜ਼ ਦਾ ਵਿਵਾਦ ਨਾ ਹੋ ਜੇ।
ਹਾਂ
ਮੈਨੂੰ ਸਾਰੇ ਹੀ ਕਹਿੰਦੇ ਨਹੀਂ ਨਹੀਂ ਯਾਰ ਐਡੀ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਕਰ ਲਓ, ਕਹਿੰਦੇ ਐਡਾ ਮਸਲਾ ਨਹੀਂ ਹੁੰਦਾ। ਮੈਂ ਉਹਨਾਂ ਨੂੰ ਫੇਰ ਪੁੱਛਿਆ, ਮੈਂ ਕਿਹਾ ਯਾਰ ਕੋਈ ਚੱਕਰ ਨਾ ਹੋ ਜੇ। ਉਹ ਕਹਿੰਦੇ ਨਹੀਂ ਨਹੀਂ ਯਾਰ ਵੀ ਐਡੇ ਮਸਲੇ ਵਾਲੀ ਸਾਨੂੰ ਲੱਗੀ ਨਹੀਂ ਗੱਲ ਉਹ।
ਬਾਈ, ਉਲਝ ਤਾਂ ਤੂੰ ਗਿਆ ਨਾ ਹੁਣ ਫਿਰ।
ਪਰ
ਹਾਂ
ਬਿਲਕੁਲ।
ਉਹ ਉਹੀ ਗੱਲ ਆ ਨਾ ਜੀ, ਉਹ ਆਪਾਂ ਤਾਂ ਹੁਣ ਮੈਂ ਤਾਂ ਜੀ ਇੰਨਾ ਡੂੰਘਾ ਸੋਚਿਆ ਹੀ ਨਹੀਂ।
ਹਾਂ,
ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਵੀ ਇਹ ਗਾਣਾ ਮੈਂ ਲਾਈਵ ਕਿਤੇ ਵੀ ਨਹੀਂ ਗਾਊਂਗਾ।
ਚਲੋ।
ਇੱਕ ਬਾਈ ਜੀ ਹੋਰ ਸੀ ਗੁਲਾਬ ਬਾਈ
ਠੀਕ ਹੈ ਜੀ।
ਨਹੀਂ, ਲੈਬ ਤੋਂ
ਜੀ
ਵੀ ਜਿਵੇਂ ਹੁਣ ਬਾਈ ਜੀ ਜਿਵੇਂ ਰੀਲਾਂ ਚੱਲਦੀਆਂ,
ਤਾਂ ਹਟ ਜੂਗਾ ਜੀ।
ਜੀ ਜੀ
ਦੇਖੋ, ਕਿਉਂਕਿ ਬਾਈ ਜੀ ਜੇ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਜਾਂ ਅਸੀਂ ਤੁਹਾਡੇ, ਤੁਸੀਂ ਕਹਿ ਲਓ ਵੀ ਸਾਡੇ
ਹਾਂ, ਸਾਡਾ ਮੈਟਰ ਸੋਲਵ ਕਰ ਦੋ ਬਾਈ ਯਾਰ।
ਜੀ ਜੀ ਵੱਡੇ ਬਾਈ,
ਹਨਾ ਵੀ ਬਾਈ ਜੀ ਜਿਵੇਂ ਰੀਲਾਂ ਨੇ, ਰੀਲਾਂ ਤੋਂ ਤੁਸੀਂ ਕਹਿ ਕੇ ਵੀ ਰਿਕੁਐਸਟ ਕਰ ਦੋ ਜਾਂ ਜਿਵੇਂ ਵੀ ਹੈ ਨਾ।
ਰੀਲਾਂ ਵਾਲਾ ਤੁਹਾਨੂੰ ਦੱਸ ਦੂੰ, ਰੀਲਾਂ ਤੇ ਵੀ ਚੇਂਜ ਹੋ ਜਾਊਗਾ ਜੀ,
ਉੱਥੇ ਵੀ ਚੇਂਜ ਹੋ ਜਾਊਗਾ ਜੀ।
ਹਾਂਜੀ ਹਾਂ,
ਸਾਰੇ ਕਿਤੇ ਚੇਂਜ ਹੋ ਜਾਊਗਾ ਜੀ ਗਾਣਾ। ਪਰ ਚੱਕਰ ਇਹ ਹੈ ਜੀ, ਜਿਹੜਾ ਗਾਣਾ ਜਿਵੇਂ ਹੁਣ ਤੁਹਾਡੇ ਫੋਨ 'ਚ ਡਾਊਨਲੋਡ ਹੋ ਗਿਆ ਜੀ, ਉਹਦਾ ਕੋਈ ਹੱਲ ਨਹੀਂ ਹੈਗਾ ਜੀ।
ਉਹ ਅਸੀਂ ਬਾਈ ਜੀ ਡੀਸੀ ਸਾਹਿਬ ਨੂੰ ਕੱਲ੍ਹ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ, ਕਿਉਂਕਿ ਬਾਈ ਜੀ ਹੁਣ ਤੁਸੀਂ ਲਓ, ਕੱਲ ਅਸੀਂ ਵਿਆਹ ਜਾਣਾ ਸੀ ਤਿੰਨ ਸਰਪੰਚਾਂ ਨੇ,
ਹਾਂ ਹਾਂ ਜੀ ਜੀ
ਗਏ ਨਹੀਂ ਬਾਈ।
ਅਸੀਂ ਬਾਈ ਜੀ ਸ਼ਗਨ ਕਿਸੇ ਦੇ ਥਰੂ ਭੇਜਿਆ, ਕਿਉਂਕਿ ਬਾਈ ਜੀ ਕਾਰਨ ਇਹ ਆ, ਕੱਲ ਨੂੰ ਅਸੀਂ ਦੁਬਾਰੇ ਪੰਗਾ ਲਾਵਾਂਗੇ, ਸਾਡੇ ਜੇ ਕਮੀ ਹੋਣਗੇ ਅਸੀਂ ਵੀ ਹਾਰਾਂਗੇ, ਕਿਉਂਕਿ ਜਿੱਤ ਹਾਂ, ਸੌਰੀ, ਹਾਰ ਹਾਜ਼ਮ ਨਹੀਂ ਹੁੰਦੀ ਹੈ ਨਾ ਜੀ।
ਜੀ ਜੀ। ਨਹੀਂ ਨਹੀਂ, ਉਹ ਤਾਂ ਠੀਕ ਆ।
ਮਤਲਬ ਵੀ ਕੱਲ ਨੂੰ ਜਾਵਾਂਗੇ, ਅਗਲਾ ਦੇਖ ਕੇ ਅਗਲਾ ਕਹਿੰਦਾ ਹੁੰਦਾ ਯਾਰ ਲਵਾ ਕੀਤਾ 150 ਰੁਪਏ ਡੀਜ਼ਲ ਨੂੰ ਦੇ ਉੱਥੇ ਬਾਈ ਜੀ ਉੱਥੇ ਵਜ੍ਹਾ ਕੀ ਹੈ ਬਾਈ?
ਨਹੀਂ, ਉਹ ਠੀਕ ਹੈ, ਠੀਕ ਹੈ। ਪਰ ਲੱਗ ਜਾਣੀ,
ਵਜ੍ਹਾ ਫਿਰ ਉੱਥੇ ਕਿਉਂਕਿ ਤੁਸੀਂ ਆਣ ਬਾਣ ਸ਼ਾਨ ਹੋ, ਵਜ੍ਹਾ ਤੁਹਾਡੀ ਬਣ ਗਈ ਜੀ, ਹਨਾ।
ਨਹੀਂ, ਨਹੀਂ, ਠੀਕ ਹੈ।
ਉੱਥੇ ਮਰਨ ਮਰਾਉਣ ਵਾਲਾ ਕੰਮ ਹੋ ਜਾਂਦਾ ਜੀ।
ਬੰਦਾ ਨਾ ਬੰਦਾ ਉਸ ਦਾ ਕੋਈ ਹਾਰਿਆ ਹੋਇਆ ਸਰਪੰਚ ਵਾਲਾ ਕਹਿੰਦਾ ਉਹ ਚੱਕ ਦੇ ਕੰਮ।
ਮੇਰਾ ਹੁਣ ਗਾਣਾ, ਮੇਰਾ ਗਾਣਾ ਸੁਣੋ ਜੀ। ਮੇਰਾ ਗਾਣਾ ਕੀਤਾ ਹੋਇਆ ਪੰਜਾਬ ਦੇ ਇਤਿਹਾਸ ਤੇ, ਗੁਰੂਆਂ ਦੇ ਜਿੰਨੇ ਸਿੰਘ ਸ਼ਹੀਦ ਹੋਏ ਆ। ਮੈਂ ਗਾਣਾ ਕੀਤਾ, ਮੇਰਾ ਗਾਣਾ ਕੱਲ ਜਾਂ ਪਰਸੋਂ ਨੂੰ ਆਉਣਾ ਜੀ। ਉਹ ਗਾਣਾ ਮੈਂ ਇਸੇ ਚੀਜ਼ ਕਰਕੇ ਰੋਕ ਲਿਆ ਵੀ ਉਹ ਪਹਿਲਾਂ ਸਿੱਖ ਬੁੱਧੀਜੀਵੀਆਂ ਨੂੰ, ਜਿਹੜੇ ਬੰਦੇ ਮਤਲਬ ਆਪਣੇ ਸਿੱਖ ਜਥੇਬੰਦੀਆਂ ਵਾਲੇ ਨੇ, ਮੈਂ ਉਹਨਾਂ ਨੂੰ ਸੁਣਾਉਂਗਾ ਵੀ ਕੱਲ ਨੂੰ ਹਨਾ ਵੀ ਦੁਬਾਰੇ ਇਹ ਚੀਜ਼ ਕੋਈ ਵਿਵਾਦ ਨਾ
ਕਿਸੇ ਵਿਵਾਦ
ਪੇਜ ਆ, ਉਹਦੇ ਤੇ ਤੁਹਾਡੀਆਂ ਆਪਦੀਆਂ ਰੀਲਾਂ ਵੀ ਪਈਆਂ ਵੀਆਂ ਨੇ।
ਨਹੀਂ, ਉਹ ਤਾਂ ਮੈਂ ਰਿਮੂਵ ਕਰ ਦਿੰਦਾ ਜੀ, ਲਓ ਤੁਸੀਂ ਉਹ।
ਇਹ ਤੁਹਾਡੇ ਜਿਹੜੇ ਪੇਜ ਤੋਂ ਪਈਆਂ ਨੇ ਆਪਦੇ ਤੋਂ।
ਤੇ ਇੱਕ ਬਾਈ ਜੀ ਤੁਸੀਂ ਲਾਈਵ ਹੋ ਕੇ ਮੇਰਾ ਭਰਾ ਬਣ ਕੇ ਬੇਨਤੀ ਕਰ ਦਿਓ ਵੀ ਭਾਈ ਇਹ ਮੇਰਾ ਕਰਕੇ ਮਸਲਾ ਹੁੰਦਾ, ਮੈਨੂੰ ਚਾਹਣ ਵਾਲੇ ਵੀ ਜੇ ਤੁਸੀਂ ਮੈਨੂੰ ਚਾਹੁੰਦੇ ਹੋ, ਇੰਨਾ ਕੁ ਮਾਣ ਸਤਿਕਾਰ ਦਿੱਤਾ, ਤਾਂ ਇਹਨੂੰ ਤੁਸੀਂ ਡਿਲੀਟ ਕਰ ਦਿਓ, ਕਿਤੇ ਵੀ ਡੀਜੇ ਤੇ ਜਾਂ ਕਿਸੇ ਵੀ ਟਰੈਕਟਰ ਟਰਾਲੀ ਤੇ ਨਹੀਂ ਚਲਾਉਣਾ।
ਨਾ ਨਾ, ਉਹ ਕੱਲ ਨੂੰ ਬੀਪ ਲੱਗ ਜਾਣੀ ਨਾ।
ਹਾਂ, ਸਵੇਰੇ ਮਾਰਨਿੰਗ ਲੱਗ ਜੂ।
ਸਵੇਰੇ ਮਾਰਨਿੰਗ।